ਸਤਿ ਸ੍ਰੀ ਅਕਾਲ ਜੀ ਮੇਰੇ ਜਿਗਰ ਦੇ ਟੋਟਿਆਂ ਨੂੰ। ਅੱਜ ਦੇ ਦਿਨ ਦੀ ਕਰਦੇ ਹਾਂ ਜੀ ਸ਼ੁਰੂਆਤ। ਅੱਜ ਆਪਾਂ ਜਾਣਾ ਹੈ ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਜੀ, ਉਸ ਤੋਂ ਬਾਅਦ ਦੋਸਤਾਂ ਨੂੰ, ਭਤੀਜਿਆਂ ਨੂੰ, ਸਭ ਨੂੰ ਮਿਲਾਂਗੇ। ਆਜੋ ਤੁਹਾਨੂੰ NRI India ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਖਾਣਾ ਖਿਲਾ ਦਈਏ। ਹੁਣ ਸਮਾਂ ਹੋ ਗਿਆ ਦੋਸਤੋ 10 ਵੱਜ ਕੇ 5 ਮਿੰਟ, ਹੁਣ ਖਾਣਾ ਖਾਣ ਲੱਗੇ ਆ, ਫਿਰ ਦਸਤਾਰ ਬੰਨ੍ਹ ਕੇ ਚੱਲਦੇ ਆ ਸ਼ਹਿਰ ਨੂੰ। Love you. ਹਾਂਜੀ ਦੋਸਤੋ, ਗੱਡੀ ਸਟਾਰਟ ਆ, ਉਹ ਟਰੈਕਟਰ ਖੜਾ ਮੂਹਰੇ, ਉਹਨੂੰ ਅੰਦਰ ਵਾੜ ਦਈਏ, ਫਿਰ ਕੱਢਦੇ ਆ ਗੱਡੀ। ਗੱਡੀ ਅੰਦਰ ਬਾਹਰ ਕੱਢਣੀ ਆ, ਟਰੈਕਟਰ ਨੂੰ ਕਰ ਦਈਏ ਅੰਦਰ। ਉਹ ਮੂਹਰੇ ਖੜਾ ਕੇ ਲੰਘ ਗਏ ਟਰੈਕਟਰ ਨੂੰ। ਦੱਸ ਟਰੈਕਟਰ ਨੂੰ ਅੰਦਰ ਕਰਕੇ ਗੱਡੀ ਕੱਢਦੇ ਆ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਵਾ ਰਹੇ ਹਾਂ ਗੱਡੀ 'ਚ, ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ। ਹਾਂਜੀ, ਆ ਭਤੀਜ ਆ ਗਏ ਆਪਣੇ ਯਾਰ। ਆ ਕਹਿੰਦੇ ਕਾਲਜ ਚ ਆ ਮਾਤਾ ਗੁਜਰੀ ਚ, ਮੈਂ ਕਿਹਾ ਮੈਂ ਆਉਂਗਾ। ਆ ਭਤੀਜ ਆਪਣੇ ਡਿਪਲੋਮਾ ਕਰਦੇ ਨੇ। ਠੀਕ ਹੋ ਯਾਰ ਮੁੰਡਿਓ? ਓਕੇ ਰਿਪੋਰਟ ਆ? ਚਮਕ ਦਮਕ ਦੇ ਪਿੱਛੇ ਨਹੀਂ ਜਾਣਾ ਭਤੀਜਿਓ, ਇੰਨੀ ਗੌਰ ਰੱਖਿਓ ਬਸ। ਹੋਰ ਗੱਲ ਓਕੇ ਆ, ਬਸ ਪੜੋ ਆਪਦਾ, ਨਜ਼ਾਰੇ ਲਾਓ ਆਪਦੇ। ਕੋਈ ਨਹੀਂ ਕਿਸੇ ਨੂੰ ਕੁਝ ਦਿੰਦਾ ਹੈਗਾ, ਫੱਦੂ ਬਣਾ ਜਾਂਦੇ ਨੇ ਮਿੰਟ 'ਚ। ਹਾਂਜੀ, ਆ ਭਤੀਜ ਖੜੇ ਨੇ ਆਪਣੇ ਮਾਤਾ ਗੁਜਰੀ ਕਾਲਜ ਵਾਲੇ। ਹੋਰ ਵਧੀਆ ਲੱਗਿਆ ਕਾਲਜ? ਫੋਨ ਕਿਹਦਾ ਆ ਰਿਹਾ ਤੁਹਾਨੂੰ?
ਫੋਨ ਤਾਂ ਜੀ ਨਾਲ ਦੇ ਮੁੰਡਿਆਂ ਦਾ ਸੀ, ਬੁਲਾ ਲਿਓ ਜੀ।
ਅੱਛਾ, ਤੇ ਆ ਵੀਰ ਹੁਣੀ ਆਪਣੇ ਅਮਲੋਹ ਤੋਂ ਆਏ ਵੇ ਨੇ। ਠੀਕ ਹੋ ਯਾਰ?
ਹਾਂਜੀ, ਹਾਂਜੀ,
ਐਨ ਓਕੇ ਆ ਰਿਪੋਰਟ?
ਹਾਂਜੀ, ਹਾਂ।
ਹਾਂ, ਠੀਕ ਆ, ਓਕੇ ਚਾਹੀਦੀ।
ਹੁਣ ਤਾਂ ਪੂਰੀ।
ਨਾ ਨਾ, ਕੋਈ ਗੱਲ ਨਹੀਂ ਯਾਰ, ਕੋਈ ਚੱਕਰ ਨਹੀਂ ਹੈਗਾ। ਹਾਂਜੀ ਮਿੱਤਰ ਪਿਆਰਿਓ, ਗੁਰਦੁਆਰਾ ਸਾਹਿਬ ਆ ਗਏ, ਹੁਣ ਮੱਥਾ ਟੇਕਦੇ ਆ। ਉਹ ਭਤੀਜਿਆਂ ਨਾਲ ਗੱਲਾਂ 'ਚ ਲੱਗ ਗਿਆ ਯਾਰ, ਘੰਟਾ ਗੱਲਾਂ ਹੀ ਮਾਰੀ ਗਏ ਖੜੇ। ਜ਼ਿਆਦਾ ਸਮਾਨ ਚੱਲ ਪਿਆ ਸੀ ਅੱਜ। ਸਤਿ ਸ੍ਰੀ ਅਕਾਲ ਜੀ, ਗੁਰਦੁਆਰਾ ਸਾਹਿਬ ਹੈਗੇ ਆ ਜੀ। ਆ ਆਪਣੇ ਭਤੀਜ ਟਰੈਕਟਰ ਲੈ ਕੇ ਆਏ ਨੇ ਨਵਾਂ, ਮੱਥਾ ਟੇਕਣ ਆਏ ਨੇ ਗੁਰਦੁਆਰਾ ਸਾਹਿਬ। ਮੁਬਾਰਕਾਂ ਯਾਰ ਤੁਹਾਨੂੰ ਟਰੈਕਟਰ ਦੀਆਂ। ਹਾਂ।
ਰੀਲ ਪਾਉਣੀ ਆ, ਰੀਲ ਆ ਜੀ।
ਹਾਂਜੀ ਦੋਸਤੋ ਨਾ, ਆ ਭਤੀਜ ਮਿਲੇ ਨੇ, ਸਕੂਲ ਚ ਪੜ੍ਹਦੇ ਨੇ। ਠੀਕ ਹੋ ਗਿਆ ਪੇਪਰ ਭਤੀਜਿਓ?
ਹਾਂਜੀ, ਹਾਂਜੀ, ਵਧੀਆ ਹੋ ਗਿਆ।
ਐਨ ਵਧੀਆ?
ਫੁੱਲ।
ਵਾਹ ਵਾਹ, ਠੀਕ ਆ, ਠੀਕ ਆ। ਕਿਹੜੀ ਕਲਾਸ ਆ ਤੁਹਾਡੀ?
ਹਾਂਜੀ, 11ਵੀਂ ਆਰਟਸ ਜੀ।
11ਵੀਂ ਆਰਟਸ, ਠੀਕ ਆ। ਹੋਰ ਸੁਣਾਓ ਨਵੀਂ ਗੱਲਬਾਤ, ਕੋਈ ਚਾਹ ਪਾਣੀ?
ਵਧੀਆ ਨਾ ਜੀ, ਬਸ ਚਾਹ ਪਾਣੀ।
ਠੀਕ ਆ, ਠੀਕ ਆ, ਠੀਕ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਦੱਸੋ, ਠੀਕ ਆ?
ਹਾਂਜੀ, ਹਾਂਜੀ।
ਹਾਂਜੀ ਮਿੱਤਰ ਪਿਆਰਿਓ, ਆਹ ਆ ਗਏ ਆਪਣੇ ਮਿੱਤਰ ਪਿਆਰੇ ਭਤੀਜ। ਤੁਸੀਂ ਕਿੱਧਰੋਂ ਆਏ ਹੋ?
ਅਸੀਂ ਇਹ ਆਹ ਮੁੰਡਾ ਲੁਧਿਆਣੇ ਤੋਂ ਸਪੈਸ਼ਲ।
ਨਾ ਨਾ, ਕੋਈ ਗੱਲ ਨਹੀਂ। ਹੋ ਠੀਕ ਆ?
ਹਾਂ, ਵਧੀਆ।
ਓਕੇ ਰਿਪੋਰਟ?
ਹਾਂ ਯਾਰ।
ਲਵ you ਆ ਲੁਧਿਆਣੇ ਵਾਲਿਆਂ ਨੂੰ ਯਾਰ। ਹਾਂਜੀ ਮਿੱਤਰ ਪਿਆਰਿਓ, ਗੁਰਦੁਆਰਾ ਸਾਹਿਬ ਦੀਗੇ ਆਪਾਂ ਮੱਥਾ ਤਾਂ ਟੇਕ ਲਿਆ ਤੇ ਹੁਣ ਮਾੜਾ ਜਿਹਾ ਉੱਧਰ ਗੇੜਾ ਕੱਢ ਕੇ ਦੂਏ ਪਾਸੇ ਨੂੰ ਚੱਲਦੇ ਆਂ, ਪਾਉਣੇ ਆ ਚਾਲੇ ਘਰ ਵੱਲ ਨੂੰ। ਤੇ ਅੱਜ ਯਾਰ ਮੇਰੀ ਭਤੀਜੀ ਮਤਲਬ ਮਿਲ ਕੇ ਗਏ ਗੁਰਦੁਆਰਾ ਸਾਹਿਬ ਦੀ ਗਿਆ ਮੈਂ ਲੰਗਰ ਹਾਲ 'ਚ। ਭਤੀਜੀ ਨੇ ਆਪਣੀ ਨੇ ਬਾਹਰ ਦੀ ਫਾਈਲ ਲਾਈ ਵੀ ਆ ਆਸਟ੍ਰੇਲੀਆ ਦੀ। ਉਹ ਮੇਰੇ ਬਾਅਦ ਚੋਂ ਦਿਮਾਗ 'ਚ ਆਇਆ ਯਾਰ, ਮੈਂ ਹੁਣ ਪਛਤਾ ਰਿਹਾ ਕਿ ਭਤੀਜੀ ਨੂੰ ਸ਼ਗਨ ਦੇ ਦਿੰਦਾ ਯਾਰ, ਉਹਨੇ ਬੱਚੀ ਨੇ ਜਾਣਾ ਸੀ। ਮੈਂ ਬਾਅਦ ਚੋਂ ਯਾਰ ਫਿਰ ਇੱਧਰ ਉੱਧਰ ਦੇਖਿਆ ਵੀ ਜਾਨੂੰ ਵਿਚਾਰੇ ਮੈਨੂੰ ਲੱਗਦਾ ਉਹ ਲੰਘ ਗਏ, ਜਾਨੂੰ ਮੇਰੇ ਦਿਮਾਗ 'ਚ ਆਇਆ 20 ਮਿੰਟ ਬਾਅਦ ਯਾਰ। ਜੇ ਉਹ ਭਤੀਜੀ ਮੇਰੀ ਬਲੌਗ ਦੇਖਦੀ ਹੋਵੇ ਤਾਂ ਮੈਨੂੰ ਇੰਸਟਾਗ੍ਰਾਮ ਤੇ ਸਟੋਰੀ ਤੇ ਮੈਸੇਜ ਜ਼ਰੂਰ ਕਰੇ। ਚਲੋ ਮੈਂ ਪਿੰਡ ਦਾ ਨਾਮ ਨਹੀਂ ਬੋਲਦਾ, ਪਿੰਡ ਮੈਨੂੰ ਪਤਾ ਮੋਰਿੰਡੇ ਸਾਈਡ ਆ। ਤੇ ਬਾਕੀ ਲਵ you ਆ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਸਾਰੇ। ਸਤਿ ਸ਼੍ਰੀ ਅਕਾਲ ਜੀ। ਆ ਮੇਰੇ ਭਤੀਜ, ਮੇਰੇ ਜਿਗਰ ਦੇ ਟੋਟੇ ਮਿਲੇ ਨੇ ਗੁਰਦੁਆਰਾ ਸਾਹਿਬ ਸੀਗਾ ਪਹਿਲਾਂ ਮੈਂ। ਹੋ ਠੀਕ ਹੋ ਮੁੰਡਿਓ?
ਹਾਂਜੀ ਹਾਂਜੀ
ਉਹ ਤੇ ਇਹਨੇ 13 13 ਕੈਫੇ ਖੋਲਿਆ ਹੋਇਆ ਬੋਲ ਐਡਰੈਸ। ਤੁਸੀਂ ਪਿੱਛੇ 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 ਧੁੱਪਣਾ। ਹੋਰ
ਦੇਸੀ ਕ੍ਰੇਵਿੰਗ 13 13 ਕੈਫੇ ਖੋਲਿਆ ਵੀਰੇ ਆਪਾਂ ਮੋੜਾਂ ਤੇ, ਕੋਆਪਰੇਟਿਵ ਬੈਂਕ ਦੇ ਬੈਕ ਸਾਈਡ ਆ ਕੇ ਵਿਜ਼ਿਟ ਕਰਕੇ ਦੇਖਿਓ ਵੀਰੇ।
ਹਾਂ, ਇੱਕ ਵਾਰ ਜ਼ਰੂਰ ਜਾਇਓ ਯਾਰ, ਨਵਾਂ ਕੰਮ ਕਰਿਆ ਇਹਨੇ ਭਤੀਜ ਨੇ। ਹੋਰ ਠੀਕ ਆ?
ਹਾਂਜੀ ਹਾਂਜੀ ਹਾਂਜੀ, ਸਭ ਵਧੀਆ ਜੀ।
ਬਸ ਠੀਕ ਆ, ਵਧੀਆ ਹੀ ਚਾਹੀਦਾ ਜੀ। ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ। ਔਰ ਉਹਦੇ ਵੀ
ਅਸੀਂ ਗੁਲਪ ਖਾਂਦੇ ਯਾਰ।
ਹਾਂ ਚੱਲ ਕੋਈ ਨਾ, ਕਹੀ ਜਾਣ ਦੇ, ਪੱਤਾ ਤੋੜ ਕੇ ਦੇ ਦੇ ਉਹਨੂੰ ਇੱਕ।
ਚੱਬੀ ਆ।
ਹੋਰ ਆ ਭਤੀਜ ਨੇ ਯਾਰ ਆਪਣੇ, ਕਿਹੜਾ ਕਾਲਜ ਆ?
ਇੰਜੀਨੀਅਰ ਕਾਲਜ ਜੀ ਬੰਦਾ ਬਹਾਦਰ।
ਠੀਕ ਆ ਠੀਕ ਆ, ਐਨ ਵਧੀਆ ਚੱਲਦੀ ਆ ਪੜ੍ਹਾਈ?
ਹਾਂਜੀ ਹਾਂਜੀ, ਵਧੀਆ ਚੱਲਦੀ ਹੈ ਜੀ।
ਠੀਕ ਆ ਠੀਕ ਆ, ਹੋਰ ਸੁਣਾਓ ਗੱਲਬਾਤ?
ਬਸ ਵਧੀਆ ਜੀ।
ਓਕੇ ਆ?
ਹਾਂਜੀ ਹਾਂਜੀ।
ਹਾਂ ਬਹੁਤ ਵਧੀਆ, ਬਹੁਤ ਵਧੀਆ ਭਤੀਜ ਆ। ਠੀਕ ਆ ਜੀ। ਹਾਂਜੀ ਮਿੱਤਰ ਪਿਆਰਿਓ, ਆ ਵੀ ਆ ਗਏ ਆਪਣੇ ਭਤੀਜ। ਤੇਰਾ ਕਿਹੜਾ ਏ? ਬੰਦਾ ਬਹਾਦਰ?
ਮੇਰਾ ਨਾਭਾ ਜੀ।
ਨਾ ਨਾ, ਕਾਲਜ ਆ।
ਕਾਲਜ ਪੁੱਛ ਰਹੇ ਨੇ।
ਮੈਂ ਚਾਚਾ ਜੀ ਨਾਲ।
ਬੰਦਾ ਬਹਾਦਰ ਕਾਲਜ ਜੀ। ਮੇਰਾ ਮਾਤਾ ਗੁਜਰੀ।
ਆਹੋ, ਤੇਰਾ ਤਾਂ ਮਾਤਾ ਗੁਜਰੀ ਆ। ਪਿੰਡ ਕਿਹੜਾ ਤੁਹਾਡਾ?
ਮੇਰਾ ਬਾਬਰਪੁਰ ਜੀ।
ਤੇਰਾ?
ਮੇਰਾ ਰੋਡੀ ਚੰਦਾ ਜੀ, ਨਾਭੇ ਕੋਲ ਜੀ।
ਅੱਛਾ ਰੋਟੀ, ਠੀਕ ਆ ਠੀਕ ਆ। ਉਹ ਠੀਕ ਆ, ਫਿਰ ਡੇਲੀ ਅਪ ਡਾਊਨ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਬੱਸ ਲੱਗੀ ਪਈ ਹੈ ਜੀ।
ਠੀਕ ਆ ਠੀਕ ਆ।
ਅਪ ਡਾਊਨ ਹੀ ਹੋ ਗਿਆ ਫਿਰ।
ਹੋਰ ਦੱਸੋ ਗੱਲਬਾਤ?
ਓਕੇ।
ਓਕੇ ਓਕੇ। ਫਿਰ ਕੀ ਸੋਚਿਆ ਪੜਨ ਬਾਰੇ ਯਾਰ ਭਤੀਜ?
IT ਕਰ ਰਹੀ ਹੈ ਮੈਂ ਤਾਂ।
ਅੱਛਾ, ਫਿਰ ਕਿਹੜੀ ਜੌਬ ਕਰਨ ਦੀ ਸਲਾਹ ਹੈ, ਕੰਮ ਕਰ?
ਹਾਂਜੀ ਹਾਂਜੀ। ਬਾਹਰ ਜਾਵਾਂਗੇ ਜੀ।
ਅੱਛਾ ਠੀਕ ਆ ਠੀਕ ਆ। ਹੋਰ ਠੀਕ ਆ?
ਹਾਂਜੀ ਹਾਂਜੀ, ਬਸ ਵਧੀਆ ਜੀ।
ਠੀਕ ਆ, ਵਧੀਆ ਹੀ ਚਾਹੀਦਾ। ਹਾਂਜੀ ਇੱਧਰੇ ਖੜੇ ਆ ਗੁਰਦੁਆਰਾ ਸਾਹਿਬ ਵੱਲ। ਆ ਭਤੀਜ ਆ ਗਏ ਆਪਣੇ, ਮੱਥਾ ਟੇਕ ਕੇ ਆਏ ਨੇ ਆ ਵੀ ਮੁੰਡੇ ਹੰਸਾਲੀ ਸਾਹਿਬ।
ਹਾਂਜੀ
ਠੀਕ ਆ ਠੀਕ ਆ, ਇਕੱਠੇ ਹੋ ਗਏ ਸੀ ਸਾਰੇ ਮੱਥਾ ਟੇਕਣ।
ਹਾਂਜੀ ਹਾਂਜੀ ਹਾਂਜੀ
ਕਿਹੜੇ ਦਿਨ ਜਾਂਦੇ ਹੁੰਦੇ ਹੋ?
ਹਾਂਜੀ।
ਕਿਹੜੇ ਦਿਨ ਜਾਂਦੇ ਹੁੰਦੇ ਹੋ ਮੱਥਾ ਟੇਕਣ?
ਆ ਰੋਜ਼ ਹੀ ਜਾਈਦਾ ਜੀ।
ਠੀਕ ਆ ਠੀਕ ਆ। ਨਾ ਫੁੱਲ ਭਤੀਜ ਕੰਮ ਆ ਗਏ ਆਪਣੇ ਮੁੰਡੇ ਇੱਥੋਂ ਰੁੜਕੀ ਤੋਂ।
ਹਾਂ ਜੀ।
ਠੀਕ ਆ ਠੀਕ ਆ। ਹਾਂਜੀ ਮਿੱਤਰ ਪਿਆਰਿਓ, ਆਪਣੇ ਭਤੀਜ ਨੇ ਨਾ ਉਹ ਖੋਲਿਆ ਉਰੇ ਕੈਫੇ ਆ ਹਨਾ, ਤੇ ਮੋੜਾਂ ਤੇ, ਤੇ ਉੱਥੇ ਬੈਠਾ ਯਾਰ।
ਹਾਂਜੀ ਹਾਂਜੀ।
ਇੱਕ ਦਿਨ ਪਹਿਲਾਂ ਵੀ ਆਉਣਾ ਸੀ ਯਾਰ, ਮੇਰੇ ਤੋਂ ਆ ਨਹੀਂ ਹੋਇਆ ਉਦਣ ਯਾਰ, ਉਦਣ ਵੀ ਵਿਚਾਰਾ ਖੜਾ ਰਿਹਾ ਬਾਹਰ ਆ। ਤੇ ਆਹ ਇਹ ਕੈਫੇ ਵਧੀਆ ਬਣਿਆ ਪਿਆ ਹੈ ਯਾਰ। ਤੇ ਇੱਕ ਵਾਰ ਯਾਰ ਵਿਜ਼ਿਟ ਸਟੂਡੈਂਟ ਜ਼ਰੂਰ ਕਰਨ ਯਾਰ ਇੱਥੇ। ਤੇ ਲੋਕੇਸ਼ਨ ਹੈਗੀ ਆਹ, ਕਿਹੜੀ ਬੈਂਕ ਆ ਆਹ?
This cooperative bank.
Cooperative bank ਆ ਜਿਹੜੀ, ਜਿੱਥੋਂ ਸਟੂਡੈਂਟ ਮੋੜਾਂ ਤੋਂ ਚੜ੍ਹਦੇ ਨੇ ਬੱਸ, ਉਹਦੇ ਨਾਲੇ ਜਿਹੜੀ ਸਿੱਧੀ ਬੀਹੀ ਲੰਘਦੀ ਆ ਨਾ ਉੱਪਰਾਂ ਨੂੰ, ਸਿਟੀ ਸੈਂਟਰ ਕੰਨੀ ਨੂੰ, ਉਹਦੇ ਉੱਪਰ ਹੈਗਾ ਆਹ, ਆਈਲੈਟਸ ਵਾਲਿਆਂ ਦੇ ਨਾਲ ਆ ਬਿਲਕੁਲ। ਇੱਕ ਵਾਰ ਆਇਓ ਯਾਰ ਜ਼ਰੂਰ, ਵਧੀਆ ਐਨ ਸਾਫ ਸੁਥਰਾ ਖੁੱਲਾ ਡੁੱਲਾ ਏ।
ਇਹ ਬਾਹਰ ਦੇ ਉਹਦੇ ਤੇ ਚੱਲਦਾ।
ਚੱਲਦਾ, ਕਿਉਂਕਿ ਜਿਹੜੇ ਵਧੀਆ ਵਧੀਆ ਇੰਸਟੀਚਿਊਟ ਨੇ ਉਹ ਬਾਹਰਲੇ ਪਾਸੇ ਨੇ, ਇੱਥੇ ਘੱਟ ਹੈਗਾ, ਉਹਦੇ ਕਰਕੇ ਫਰਕ ਆ। ਸ਼ਹਿਰ ਦਾ ਤਾਂ ਫਰਕ ਯਾਰ ਦੇਖ ਪੈਂਦਾ, ਸਰਹੰਦ ਆਪਦੇ ਲੈਵਲ ਤੇ ਆ, ਪਟਿਆਲਾ ਮੋਹਾਲੀ ਆਪਦੇ ਲੈਵਲ ਤੇ ਆ, ਉਹ ਹਿਸਾਬ ਨਾਲ ਕੰਮ ਚੱਲ ਵਿੱਚ ਵਿੱਚ ਵਧੀਆ ਦਾ ਚੱਲਦਾ ਪਰਲੇ ਪਾਸੇ, ਐਂ ਆ ਗੱਲ। ਹਾਂ ਹਾਂਜੀ ਮਿੱਤਰ ਪਿਆਰਿਓ, ਸਮਾਨ ਫੜ ਲਈਏ ਇੱਥੋਂ ਖਾਣ ਪੀਣ ਵਾਲਾ। ਤੇ ਇੱਕ ਕੋਈ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਹੈਂ, ਇਹਨਾਂ ਦੀ, ਉਹ ਖਾਣ ਪੀਣ ਵਾਲਿਆਂ ਦੀ, ਨਾਂ ਤਾਂ ਆਪਾਂ ਕਾਹਨੂੰ ਲੈਣੇ ਕਿ ਕੁੱਤੇ ਦਾ ਉਹ ਆਏ ਆ। ਆਪਾਂ ਵੀ ਚੈੱਕ ਕਰਦੇ ਆ ਪਹਿਲਾਂ ਜਾ ਕੇ ਕਿ ਜੇ ਤਾਂ ਹੋਇਆ ਚਿਕਨ ਲੈ ਲਾਂਗੇ, ਨਹੀਂ ਫਿਰ ਛੱਡ ਦਾਂਗੇ, ਨਹੀਂ ਫਿਰ ਫਰੈਸ਼ ਲਿਆਇਆ ਕਰਾਂਗੇ ਭਾਈ ਪਟਿਆਲੇ ਤੋਂ। ਸਤਿ ਸ੍ਰੀ ਅਕਾਲ ਜੀ, ਇੱਥੇ ਖੜੇ ਆ ਜੀ KFC। ਆ ਆਪਣੇ ਭਤੀਜ ਨੇ, ਵੀਰ ਨੇ ਗੱਡੀ ਲਈ ਆ ਕਰੀਟਾ ਨਵੀਂ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਗੱਡੀ ਵੀਰ ਨੂੰ ਵਫਾ ਕਰੇ। ਤੇ ਦੂਏ ਭਤੀਜ ਦਾ ਕੀ ਨਾਮ ਲਿਆ ਸੀ? ਬੰਟੀ ਬੈਨੀਪਾਲ। ਬੰਟੀ ਬੈਨੀਪਾਲ ਭਤੀਜ ਨੂੰ ਵੀ ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਲਵ you. ਤੇ ਭਤੀਜ ਆਏ ਨੇ ਬਸੀ ਏਰੀਆ ਭਤੀਜ ਤੁਹਾਡਾ? ਠੀਕ ਆ, ਠੀਕ ਆ, ਲਵ you ਆ ਤੁਹਾਨੂੰ। ਭਤੀਜ ਤਾਂ ਕਹਿੰਦੇ ਨਹੀਂ, ਕਹਿੰਦੇ ਪਾਰਟੀ ਕਰਦੇ ਆ ਚਾਚੇ, ਉੱਪਰ ਬਹਿਣੇ ਆ। ਮੈਂ ਕਿਹਾ ਯਾਰ ਮੇਰੇ ਤੋਂ ਫਿਰ ਸ਼ਾਮ ਵਾਲਾ ਕੰਮ ਨਹੀਂ ਮੇਰਾ ਖਰਾਬ ਹੋ ਜੂ। ਮੈਂ ਕਿਹਾ ਕੋਈ ਚੱਕਰ ਨਹੀਂ ਹੈਗਾ। ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਯਾਰ।
ਠੀਕ ਹੈ ਬਾਈ, ਠੀਕ, ਓਕੇ ਜੀ।
ਹਾਂਜੀ ਮਿੱਤਰ ਪਿਆਰਿਓ, ਪਿੰਡ ਆ ਗਿਆ ਮੈਂ। ਆ ਮੇਰੇ ਭਤੀਜ ਲਾਡਲੇ ਮਗਰੇ ਲਾਈਟਾਂ ਮਾਰਦੇ ਆ ਰਹੇ ਸੀ। ਮੈਂ ਚੱਲ ਹੱਥ ਮਾਰਤਾ ਇਹਨਾਂ ਨੂੰ, ਪਿੰਡ ਨੂੰ ਮੁੜ ਗਿਆ ਸੀ। ਮੈਂ ਚੱਲ ਗਾਹਾਂ ਹੀ ਆ ਜਾਓ ਕਿ ਇਹਨਾਂ ਨੂੰ ਮੋਟਰ ਦਿਖਾ ਦੂੰਗਾ, ਚੱਲ ਗਾਹਾਂ ਭੰਡਾਰਾ ਕਰਾਂਗੇ, ਆ ਜਾਣਗੇ। ਹੋ ਠੀਕ ਹੋ?
ਹਾਂਜੀ, ਹਾਂ ਜੀ।
ਵਧੀਆ ਚੱਲਦੀ ਆ ਪੜ੍ਹਾਈ?
ਵਧੀਆ ਜੀ, ਵਧੀਆ।
ਕੀ ਖਾਊਂ ਪੀਊਂਗੇ, ਐਂ ਦੱਸੋ ਪਹਿਲਾਂ ਤਾਂ। ਚਾਹ ਪਿਲਾ ਦਿੰਦਾ?
ਧੰਨਵਾਦ ਜੀ।
ਦੱਸ ਦੋ। ਊਈਓ ਸੰਗ ਨਾ ਜਾਇਓ। ਠੀਕ ਆ ਭਤੀਜ, ਲਵ you ਆ ਤੁਹਾਨੂੰ ਯਾਰ। ਹਾਂਜੀ ਦੋਸਤੋ, ਅੱਜ ਦਾ ਦਿਨ ਐਨ ਵਧੀਆ ਗਿਆ, ਬਹੁਤ ਦੋਸਤ ਮਿਲ ਕੇ ਗਏ, ਭਤੀਜ ਮਿਲ ਕੇ ਗਏ ਤੇ ਭਤੀਜੀਆਂ ਵੀ ਮਿਲ ਕੇ ਗਈਆਂ ਮੈਨੂੰ। ਅੱਜ ਯਾਰ ਵਧੀਆ ਲੱਗਿਆ ਮਿਲ ਕੇ। ਹੋਰ ਦੱਸੋ, ਠੀਕ ਹੋ? ਹੁਣੇ ਆਇਆ ਘਰੇ ਮੈਂ ਤੇ ਹੁਣ ਮਾੜਾ ਜਿਹਾ ਦੁਕਾਨ ਤੋਂ ਜਾ ਕੇ ਆਉਣਾ, ਫਿਰ ਆਪਾਂ ਬਲੌਗ ਦੀ ਕਰਦੇ ਆਂ ਦਾ ਐਂਡ। ਜਿਹੜੇ ਤੁਸੀਂ ਕਹਿਣੇ ਹੋ ਕਿ ਚਾਚੇ ਇਹਨਾਂ ਦਾ ਚਿਕਨ ਵਧੀਆ ਨਹੀਂ ਆ ਰਿਹਾ, ਲੋਕਾਂ ਨੂੰ ਜਾਗਰੂਕ ਕਰੋ, ਉਹ ਭਤੀਜਿਓ ਮੈਂ ਯੂੰ ਕਿਸੇ ਤੇ ਦੂਸ਼ਣ ਨਹੀਂ ਲਾ ਸਕਦਾ। ਉਹ ਮੈਂ ਕੱਲ ਨੂੰ ਆਪ ਪਤਾ ਕਰੂੰਗਾ ਪਟਿਆਲੇ ਕਿ ਗੱਲ ਹੋਈ ਕੀ ਆ। ਉਹ ਬੇਹਾ ਦਾ ਹੋ ਸਕਦਾ ਹੈ, ਪਰ ਉਹ ਚੀਜ਼ ਨਹੀਂ ਮੈਂ ਮੰਨ ਸਕਦਾ ਜੋ ਕਹਿ ਰਹੇ ਨੇ, ਵਿੱਚ ਬੋਲ ਰਹੇ ਨੇ, ਠੀਕ ਆ ਨਾ? ਕਿਉਂਕਿ ਯਾਰ ਕੋਈ ਮੈਂ ਉਹਨਾਂ ਦਾ ਸਗਾ ਮੇਰੇ ਖਾਸ ਨਹੀਂ ਹੈਗੇ ਉਹ। ਕੱਲ ਨੂੰ ਆਪਾਂ ਪਤਾ ਕਰਾਂਗੇ, ਉਹ ਤੋਂ ਪਹਿਲਾਂ ਹੀ ਆਪਾਂ ਕਿਸੇ ਬਾਰੇ ਮਾੜਾ ਚੰਗਾ ਬੋਲ ਨਹੀਂ ਸਕਦੇ ਹੈਗੇ। ਹੋਰ ਦੱਸੋ, ਠੀਕ ਹੋ? ਓਕੇ ਆ? ਹਾਂ, ਆਹ ਗੱਲ ਹੈਗੀ ਆ, ਜਦੋਂ ਤੱਕ ਕਲੀਅਰ ਨਹੀਂ ਹੁੰਦਾ, ਮੈਂ ਪਤਾ ਨਹੀਂ ਕਰਦਾ, ਉਦੋਂ ਤੱਕ ਭਾਈ ਤੁਸੀਂ ਨਾ ਖਾਓ ਉਹਨਾਂ ਤੋਂ ਲੈ ਕੇ, ਨਾ ਲੱਭੋ। ਲਵ you. ਹਾਂਜੀ, ਦੁਕਾਨ ਤੇ ਜਾ ਕੇ ਆ ਰਹੇ ਹਾਂ ਪਿੰਡ 'ਚ। ਹੋਰ ਦੱਸੋ, ਠੀਕ ਹੋ?
ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ ਯਾਰ। ਖੁਸ਼ ਰਿਹਾ ਕਰੋ ਯਾਰ, ਕੋਈ ਚੱਕਰ ਹੀ ਨਹੀਂ ਹੈਗਾ, ਮੇਰਾ ਪਿਆਰ ਆ ਤੁਹਾਡੇ ਨਾਲ।